ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ, ਮੱਥਾ ਟੇਕ ਕੇ ਆਉਣੇ ਆ। ਅਸੀਸ ਨਿਕਲ ਗਈ ਬਾਹਰ। ਇਹ ਉਹੀ ਗੁਰਦੁਆਰਾ ਜਿੱਥੇ ਤੁਸੀਂ ਆਉਂਦੇ ਹੁੰਦੇ ਸੀ।
ਹਾਂ, ਉਹੀ ਆ। ਉਹ ਅੱਗੇ ਨਾਲੋਂ ਵੱਡਾ ਹੋ ਗਿਆ।
ਹਾਂ, ਹੁਣ ਕਾਫੀ ਵਧਾਈ ਜਾਂਦੇ, ਉਧਰਲੇ ਪਾਸੇ ਨਵੀਂ ਇਮਾਰਤ ਬਣ ਜਾਣੀ ਆ।
ਉਹ ਬਣਦੀ ਜਾਂਦੀ ਆ।
ਹਾਂ, ਉਹ ਉਦਾਂ ਦੀ।
ਅੱਗੇ ਨਾਲੋਂ ਤਾਂ ਵਾਹਵਾ ਵਧਾ ਤਾ।
ਸੁੱਖਾ ਖੋਲੀ। ਅੱਜ ਆਪਾਂ ਆਏ ਆ ਮਸਕੋਕਾ ਥੀਮ ਪਾਰਕ ਦੇ ਵਿੱਚ। ਬਰੈਂਪਟਨ ਤੋਂ ਮਸਕੋਕਾ ਦਾ ਜਿਹੜਾ ਡਿਸਟੈਂਸ ਆ 2 ਕੁ ਘੰਟੇ ਤੁਹਾਨੂੰ ਲੱਗਦੇ ਆ। ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖੀਆਂ ਸੀਗੀਆਂ, ਸਮਰ ਵੀ ਸੀਗੀ, ਮੈਂ ਕਿਹਾ ਚਲੋ ਅਸੀਸ ਨੂੰ ਲੈ ਕੇ ਚੱਲਦੇ ਆ। ਵੈਸੇ ਇੱਥੇ ਬਹੁਤ ਘੱਟ ਲੋਕੀ ਮਸਕੋਕਾ ਵਗੈਰਾ ਆਉਂਦੇ ਆ ਕਿਉਂਕਿ ਆਪਣੇ ਪੰਜਾਬੀਆਂ ਦੀਆਂ ਜ਼ਿਆਦਾ ਵੀਡੀਓਜ਼ ਨਹੀਂ ਆ। ਆਪਾਂ ਜ਼ਿਆਦਾ ਨਾਇਗਰਾ ਫਾਲ ਹੋ ਗਿਆ, ਨਾਇਗਰਾ ਔਨ the lake ਹੋ ਗਿਆ, ਇੱਥੇ ਵਿਜ਼ਿਟ ਕਰਦੇ ਆ। ਅਸੀਂ ਵੀ ਅੱਜ ਪਹਿਲੀ ਵਾਰ ਆਏ ਸੀਗੇ। ਸੋ ਵੈਸੇ ਮੈਂ ਜਿੰਨੇ ਰਿਵਿਊਜ਼ ਦੇਖੇ ਮੈਨੂੰ ਵਧੀਆ ਲੱਗਿਆ। ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਥੀਮ ਪਾਰਕ ਦੀ ਟਿਕਟਸ ਦਾ ਕੀ ਪ੍ਰਾਈਸ ਆ ਤੇ ਕੀ ਹਿਸਾਬ ਕਿਤਾਬ ਹੈਗਾ ਉੱਥੇ।
ਚਲੋ ਵੀ ਚਲੀਏ ਅੱਗੇ ਫਿਰ ਅੱਜ। ਅਸੀਸ, ਤੈਨੂੰ ਇਦਾਂ ਕਾਹਤੋਂ ਲੱਗਦਾ ਵੀ ਤੈਨੂੰ ਅਸੀਂ ਚੱਕੀ ਹਰ ਵਾਰੀ?
ਅਸੀਂ ਤੇਰਾ ਸਟਾਲਰ ਵੀ ਭੁੱਲ ਆਏ ਆ। ਚੱਲ ਆਈ ਅੱਛਾ।
ਉਹ ਸਾਹਮਣੇ ਵੀ ਨਿਆਣੇ ਗੋਦੀ ਚੜੇ ਆਉਂਦੇ ਆ, ਉਹਨਾਂ ਨੂੰ ਦੇਖ ਕੇ ਚੜ ਗਏ।
ਏਦਾਂ ਹੀ ਆ ਸਟਾਲਰ, ਸਟਾਲਰ ਸਾਰੇ ਖਾਲੀ ਪਏ ਹੁੰਦੇ ਆ, ਸਾਰੇ ਗੋਦੀਆਂ 'ਚ ਹੀ ਆ। ਮਸਕੋਕਾ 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 ਵਾ ਟਿਕਟ ਸੈਕਸ਼ਨ। ਸੋ ਆਪਾਂ ਟਿਕਟ ਇੱਥੋਂ ਬਾਈ ਕਰ ਲਈ। ਜੇ ਤੁਹਾਡੇ ਬੱਚੇ ਦੀ ਹਾਈਟ 36 ਤੋਂ ਘੱਟ ਆ ਤਾਂ ਬੱਚੇ ਦੀ ਕੋਈ ਵੀ ਟਿਕਟ ਨਹੀਂ ਲੱਗਦੀ। ਸੋ ਅਸੀਂ ਇਸ ਦੀ ਤਾਂ ਕੋਈ ਟਿਕਟ ਨਹੀਂ ਲੱਗੀ।
ਪ੍ਰਾਈਸ ਆਪਾਂ ਤੁਹਾਨੂੰ ਦੱਸ ਦਈਏ, ਜਿਹੜੀ ਆਪਾਂ ਚਾਰ ਟਿਕਟਾਂ ਲਈਆਂ ਨੇ ਤੇ ਟੈਕਸ ਟੁਕਸ ਪਾ ਕੇ ਸਾਰਾ ਕੁਝ $264 ਟੋਟਲ ਬਣਦਾ। ਸੋ ਜੇ ਬੱਚਾ ਤੁਹਾਡਾ 36, ਉਹਦੀ ਹਾਈਟ ਹੈਗੀ ਆ 36 ਇੰਚ ਤੋਂ ਜੇ ਬਿਲੋ ਆ, ਫਿਰ ਉਹਦੀ ਕੋਈ ਵੀ ਟਿਕਟ ਨਹੀਂ ਹੈਗੀ, ਬਟ 36 ਤੋਂ ਜੇ ਅਬਵ ਆ ਤਾਂ ਉਹਦੀ ਟਿਕਟ ਹੈਗੀ ਆ।
ਹਾਂ, ਬਾਕੀ ਰਾਈਡਸ ਵਗੈਰਾ ਜਿਹੜੀਆਂ ਵਾ
ਸਾਰਾ ਕੁਝ ਇਨਕਲੂਡ ਹੈ ਇਹਦੇ ਵਿੱਚ, ਸਾਰੀਆਂ ਰਾਈਡਸ, ਕੁਝ ਵੀ ਜਿਹੜਾ ਕੁਝ ਵੀ ਹੈਗਾ।
ਹਾਂ
ਬਾਕੀ ਆਪਾਂ ਅੰਦਰ ਜਾ ਕੇ ਦੇਖਦੇ ਆ ਵੀ ਆਪਾਂ ਨੂੰ ਕੀ ਕੀ ਉੱਥੇ ਦੇਖਣ ਨੂੰ ਮਿਲਦਾ।
ਹਾਂ, ਇਹ ਉਹਨਾਂ ਨੂੰ ਅਸੀਂ ਖੜੇ ਕਰ ਦਿੱਤਾ ਸੀ ਉੱਥੇ ਕਿਉਂਕਿ ਅਸੀਂ ਇਸ ਦਾ ਕੁਝ ਸਮਾਨ ਭੁੱਲ ਆਏ ਸੀਗੇ। ਅਸੀਂ ਕਿਹਾ ਫਿਰ ਸਾਰਾ ਸਮਾਨ ਨਾਲ ਹੀ ਚੱਕ ਕੇ ਲੈ ਕੇ ਆਉਂਦੇ ਆ ਕਿਉਂਕਿ ਅੱਗੇ ਰਾਈਡਸ ਵਗੈਰਾ ਵਾ ਤੇ ਹੋ ਸਕਦਾ ਸਾਨੂੰ ਟਾਈਮ ਜ਼ਿਆਦਾ ਲੱਗ ਜਾਵੇ।
6 ਵਜੇ ਤੱਕ ਖੁੱਲ੍ਹਾ ਵੈਸੇ ਪਾਰਕ, 10 ਵਜੇ ਤੋਂ ਲੈ ਕੇ 6 ਵਜੇ ਤੱਕ।
ਹਾਂ,
ਸੋ ਜੇ ਤੁਸੀਂ ਪਲਾਨ ਕਰ ਰਹੇ ਹੋ ਆਉਣ ਦਾ ਇੱਥੇ ਤਾਂ ਆਲਮੋਸਟ 2-2.5 ਘੰਟੇ ਤੁਹਾਨੂੰ ਲੱਗਣਗੇ ਆਉਣ ਦੇ ਲਈ। ਸੋ ਇਸ ਕਰਕੇ ਸਵੇਰੇ ਜਲਦੀ ਤੁਹਾਨੂੰ ਤੁਰਨਾ ਪਊ। ਅਸੀਂ ਵੀ ਸਵੇਰੇ ਜਲਦੀ ਤੁਰੇ ਸੀ।
ਵੈਸੇ ਰਸ਼ ਨਹੀਂ ਹੈਗਾ ਇੰਨਾ ਕਿਉਂਕਿ
ਹਾਂ, ਜ਼ਿਆਦਾ ਨਹੀਂ ਹੈਗਾ ਕਿਉਂਕਿ ਹਜੇ ਮੈਨੂੰ ਲੱਗਦਾ ਲੋਕਾਂ ਨੂੰ ਬਹੁਤ ਘੱਟ ਪਤਾ ਆਪਣੇ ਨੂੰ, ਸਾਨੂੰ ਵੀ ਨਹੀਂ ਪਤਾ ਸੀ, ਅਸੀਂ ਵੀ ਸਰਚ ਕੀਤਾ ਤੇ ਫਿਰ ਪਤਾ ਲੱਗਿਆ।
ਹਾਂ, ਚਲੋ ਦੇਖੀਏ ਆਪਾਂ ਆਪਣੀ ਗੱਡੀ ਕਿੱਥੇ ਪਾਰਕ ਕੀਤੀ ਆ ਤੇ ਗੱਡੀ ਚੋਂ ਕੱਢੀਏ ਸਮਾਨ ਤੇ ਫਿਰ ਅੰਦਰ ਚੱਲੀਏ ਫਟਾਫਟ।
ਇੱਧਰ ਲਾ ਤੀ ਫੇਰ ਗੱਡੀ।
ਤੇ ਰਾਈਡ ਅਸੀਂ ਕਹਿੰਦੀ ਮੈਂ ਲੈਣੀ ਆ ਘੋੜਿਆਂ ਦੇ ਉੱਤੇ ਤੇ ਆਪਾਂ ਇੱਥੇ ਲਾਈਨ ਦੇ ਵਿੱਚ ਖੜ ਗਏ ਆ ਤੇ ਬਸ ਉਹ ਰੁਕ ਗਈ ਆ ਰਾਈਡ। ਤੇ ਹੁਣ ਇੱਧਰੋਂ ਅਸੀਂ ਉਧਰਲੇ ਪਾਸੇ ਅੰਦਰ ਵੜੂਗੀ, ਐਂਟਰ ਉੱਧਰੋਂ ਹੋਣਾ ਵਾ, ਐਂਟਰ ਲਿਖਿਆ ਹੋਇਆ ਤੇ ਇੱਧਰੋਂ ਹੈਗਾ ਐਗਜ਼ਿਟ ਵਾਲਾ। ਸੋ ਪਹਿਲੀ ਰਾਈਡ ਇਹ ਲੈਣ ਚੱਲੀ ਹੈ।
ਸੋ ਇਹ ਰੱਥ ਤੇ ਆਪਾਂ ਸਾਰੀ ਫੈਮਿਲੀ ਬੈਠ ਗਏ ਆ। ਅਲਾਊਡ ਸੀਗੇ ਸਾਰੇ ਜਣੇ, ਕੋਈ ਵੀ ਬੈਠ ਸਕਦਾ, ਬਟ ਅਸੀਂ ਇਸ ਇਕੱਲੀ ਅਲਾਊਡ ਨਹੀਂ ਸੀ।
ਗੁੱਡ। ਸੈਕਿੰਡ ਹੈਗੀ ਆ ਟ੍ਰੇਨ ਰਾਈਡ ਤੇ ਫਾਟਕ ਖੁੱਲ ਗਿਆ। ਹੁਣ ਆਪਾਂ ਉਧਰਲੇ ਪਾਸੇ ਜਾਵਾਂਗੇ ਤੇ ਦੇਖਦੇ ਹਾਂ ਕਿੱਥੇ ਟ੍ਰੇਨ ਖੜਦੀ ਆ ਤੇ ਆਪਾਂ ਟ੍ਰੇਨ ਰਾਈਡ ਲੈਂਦੇ ਹਾਂ। ਨੇ ਏਜ ਰਿਸਟ੍ਰਿਕਸ਼ਨਸ ਲਾਈਆਂ ਹੋਈਆਂ ਵਾ ਕਿ minimum height to ride alone 48 ਹੋਣੀ ਚਾਹੀਦੀ ਆ, ਤਾਂ ਤੁਸੀਂ ਇਕੱਲੇ ਰਾਈਡ ਤੇ ਜਾ ਸਕਦੇ ਹੋ ਤੇ ਆਹ ਰਾਈਡ ਆ। ਪਰ ਜੇ ਪੇਰੈਂਟਸ ਚਾਹੁੰਦੇ ਆ ਫਿਰ ਤਾਂ ਬੱਚਾ ਜਾ ਸਕਦਾ। ਸੋ ਹੁਣ ਅਸੀਂ ਸੋਚਿਆ ਕਿ ਆਪਾਂ ਆਹ ਰਾਈਡ ਲੈਂਦੇ ਆ। ਬੋਟਾਂ ਨੂੰ ਦੇਖ ਕੇ ਬੰਦੇ ਨੂੰ ਚੰਡੀਗੜ੍ਹ ਦੀ ਸੁਖਨਾ ਲੇਕ ਦੀ ਯਾਦ ਆ ਜਾਂਦੀ ਹੈ। ਸੋ ਹੁਣ ਸੁੱਖ ਲਾਈਨ 'ਚ ਲੱਗੇ ਸੀ, ਆਪਾਂ ਸੋਚਿਆ ਕਿ ਆਪਾਂ ਨੈਕਸਟ ਰਾਈਡ ਲੈਂਦੇ ਆ ਬੋਟਸ ਦੇ ਉੱਤੇ, ਕਿਉਂਕਿ ਬਹੁਤ ਟਾਈਮ ਹੋ ਗਿਆ ਆਪਾਂ ਵੀ ਲਈ ਨਹੀਂ ਆ। ਜਦੋਂ ਅਸੀਂ ਟੋਰਾਂਟੋ ਆਈਸਲੈਂਡ ਗਏ ਸੀਗੇ ਤੇ ਉੱਥੇ ਲਾਈਨ ਬਹੁਤ ਲੰਬੀ ਸੀ, ਸੋ ਉੱਥੇ ਵੀ ਸਾਡੇ ਕੋਲ ਲਈ ਨਹੀਂ ਸੀ ਗਈ। ਇੱਥੋਂ ਲਾਈਫ ਜੈਕਟਸ ਪਾਉਣੀਆਂ ਪੈਣੀਆਂ ਵਾ, ਲਾਈਫ ਜੈਕਟ ਪਾ ਕੇ ਸੇਫਟੀ ਦੇ ਨਾਲ ਅੱਗੇ ਪਹੁੰਚਾਉਂਦੇ ਆ ਇਹ, ਹਨਾ। ਸੋ ਆ ਬਕਸੇ ਦੇ ਵਿੱਚ ਪਈਆਂ ਲਾਈਫ ਜੈਕਟਸ, ਹੁਣ ਆਪਾਂ ਆਪਣੀਆਂ ਆਪਣੀਆਂ ਚੱਕ ਲੈਣੀਆਂ। ਕਿ ਇੱਕ ਕਿਸ਼ਤੀ 'ਚ ਸਾਰੇ ਜਾਣੇ ਨਹੀਂ ਆਏ, ਸੋ ਮੈਂ ਆ ਸੀਸ ਬੈਠੀ ਆ ਇੱਧਰ ਸੋਖਾ, ਤੇ ਅਸੀਂ ਤਿੰਨ ਜਾਣੇ ਇੱਕ ਕਿਸ਼ਤੀ 'ਚ ਆ, ਉਹ ਮੰਮੀ ਹੁਣੀ ਇੱਕ 'ਚ ਆ।
ਮੈਂ ਡਰਾਈਵਰ ਬਣ ਗਿਆ ਇਹਦਾ। ਉਹ ਪਿੱਛੇ ਨਾ ਮਾਰਿਓ, ਪਿੱਛੇ ਨਾ ਮਾਰਿਓ, ਇੱਥੇ ਮਾਰਿਓ।
ਐਕਸੀਡੈਂਟ ਹੋ ਗਿਆ ਉਹਨਾਂ ਦਾ। ਇਹਨਾਂ ਨੂੰ ਕਿਹਾ ਮੋੜ ਲਓ। ਤੱਕ ਇੰਸਟਰਕਸ਼ਨਸ ਹੈ।
ਚੱਲ ਹੁਣ ਇੱਧਰ ਨੂੰ ਨਾ, ਪਰਲੇ ਪਾਸੇ ਨੂੰ ਕਰ ਦੇ। ਹਾਂ, ਤੇ ਹੁਣ ਗਾਲੀਆਂ ਚੜਾਓ। ਹਾਂ, ਹੁਣ ਪਰਲੇ ਪਾਸੇ ਨੂੰ ਖਿੱਚ ਲਾ ਜੀ। ਚਲੋ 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 ਚਲੋ। ਹਾਂ, ਉਹ ਰੱਸਾ ਟੁੱਟ ਗਈ ਉੱਧਰ। ਹੌਲੀ ਹੌਲੀ ਵੱਜਣਾ ਵੱਜਣਾ।
ਸੈਂਟਾਸ ਟਰੈਕਟਰ ਫਾਰਮ ਤੇ
ਹੁਣ ਇੱਧਰ ਥੋੜਾ ਢਿੱਲਾ ਹੋ ਗਿਆ, ਇਹਨੂੰ ਕੱਢਣਾ
ਆਪਾਂ ਉੱਥੇ ਨਹੀਂ ਖਿਲਾਰ ਸਕਦੇ, ਚਲ ਫਿਰ ਇੱਥੇ ਖਿਲਾਰ ਦਿੰਨੇ।
ਨਹੀਂ। ਅਸੀਂ ਓਕੇ।
ਤੇ ਛੋਟੇ ਛੋਟੇ ਟਰੈਕਟਰਸ ਜਿਹੜੇ ਆ ਉਹ ਛੱਡੇ ਹੋਏ ਆ ਤੇ ਫਾਰਮ ਬਣਾਇਆ ਵਾ। ਆ ਦੇਖੋ ਐਵੇਂ ਦੇ ਟਰੈਕਟਰਸ ਆ ਤੇ ਹੁਣ ਆਪਾਂ ਅਗਲੀ ਰਾਈਡ ਟਰੈਕਟਰ ਤੇ ਲੈਣੀ ਹੈਗੀ ਆ। ਮੂਸ ਔਨ the loose ਤੇ ਅਸੀਂ ਸੌ ਬੈਠ ਗਏ ਆਪਣੇ ਡੈਡੀ ਦੇ ਨਾਲ। ਇੱਕ ਇੱਕ ਤੇ ਦੋ ਜਾਣੇ ਬੈਠ ਸਕਦੇ ਆ। ਪੂਰਾ ਫਨ ਆ ਬੱਚਿਆਂ ਦਾ ਤਾਂ ਇੱਥੇ। ਸੋ ਬੇਸਿਕਲੀ ਬੱਚਿਆਂ ਦੇ ਲਈ ਤਾਂ ਵਧੀਆ ਜਗ੍ਹਾ ਵਾ, ਮਤਲਬ ਬੱਚਿਆਂ ਨੂੰ ਤਾਂ ਲੈ ਕੇ ਆਉਣਾ ਚਾਹੀਦਾ ਵਾ। ਪਰ ਹਾਂ, ਤੁਸੀਂ ਟਾਈਮ ਖੁੱਲ੍ਹਾ ਕੱਢ ਕੇ ਆਵੋ ਕਿਉਂਕਿ ਕਾਫੀ ਕੁਛ ਹੈਗਾ ਇੱਥੇ ਕਰਨ ਨੂੰ। ਹਾਲੇ ਮੈਨੂੰ ਲੱਗਦਾ ਅੱਧਾ ਵੀ ਨਹੀਂ ਘੁੰਮਿਆ ਹੋਇਆ ਤੇ ਅੱਜ ਗਰਮੀ ਵੀ ਬਹੁਤ ਆ, ਸੋ ਗਰਮੀ ਕਰਕੇ ਆਪਾਂ ਵੀ ਸਾਰੇ ਜਾਣੇ ਕੁਮਲਾਏ ਪਏ। ਉਹ ਆਉਂਦੀ ਆ ਅਸੀਸ ਹੀ ਲੈ ਕੇ ਆਏ ਸੀ ਅਸੀਸ ਨੂੰ ਵਾਟਰ ਪਾਰਕ, ਮਤਲਬ ਉੱਥੇ ਹੀ ਸੈਂਟਾ ਵਿਲੇਜ ਦੇ ਅੰਦਰ ਹੀ ਵਾਟਰ ਪਾਰਕ ਬਣੀ ਆ। ਤੇ ਹੁਣ ਅਸੀਂ ਤੇ ਅਸੀਸ ਦੇ ਡੈਡੀ ਗਏ ਆ ਵਾਟਰ ਪਾਰਕ ਦੇ ਵਿੱਚ ਨਹਾਉਣ। ਆਪਾਂ ਅਸੀਸ ਨੂੰ ਚੇਂਜ ਕਰਵਾ ਦਿੱਤਾ ਸੀਗਾ। ਮੈਂ ਆਲਵੇਜ਼ ਅਸੀਸ ਦੇ ਐਕਸਟਰਾ ਕੱਪੜੇ ਕੈਰੀ ਕਰਦੀ ਹੁੰਦੀ ਆ ਕਿਉਂਕਿ ਬੱਚੇ ਦਾ ਪਤਾ ਨਹੀਂ ਹੁੰਦਾ, ਜਾਂ ਕਈ ਵਾਰ ਬੱਚੇ ਨੂੰ ਜਦੋਂ ਆਪਾਂ ਗਰਮੀਆਂ 'ਚ ਆਉਂਦੇ ਹਾਂ ਲੇਕ 'ਤੇ ਲੈ ਆਉਂਦੇ ਹਾਂ ਜਾਂ ਵਾਟਰ ਪਾਰਕ ਲੈ ਆਉਂਦੇ ਹਾਂ, ਤੇ ਫਿਰ ਉੱਥੇ ਬੱਚਾ ਕੱਪੜੇ ਗੰਦੇ ਕਰ ਲੈਂਦਾ। ਸੋ ਹੁਣ ਇਹਨਾਂ ਦੋਨਾਂ ਨੂੰ ਇੱਥੇ ਥੋੜਾ ਟਾਈਮ ਛੱਡਿਆ ਵੀ ਚੱਲ ਤੁਸੀਂ ਆਪਣਾ ਇੰਜੋਏ ਕਰੋ। ਅੱਜ ਐਤਵਾਰ ਆ ਤੇ ਕੱਲ ਸੋਮਵਾਰ ਆ, ਕੱਲ ਅਸੀਂ ਦੀ ਸਵਿਮਿੰਗ ਕਲਾਸ ਵੀ ਹੁੰਦੀ ਆ। ਸੋ ਇੱਥੇ ਇਹਨਾਂ ਦਾ ਫੁੱਲ ਦੋਨਾਂ ਦਾ ਇੰਜੋਇਮੈਂਟ ਚੱਲ ਰਿਹਾ। ਵੈਸੇ ਬਹੁਤ ਵਧੀਆ ਜਗ੍ਹਾ ਲੱਗੀ ਸਾਨੂੰ ਓਵਰਆਲ, like ਬੱਚਿਆਂ ਦੇ ਆਉਣ ਦੇ ਲਈ ਕਾਫੀ ਸਾਰੀਆਂ ਫਨ ਐਕਟੀਵਿਟੀਜ਼ ਹੈਗੀਆਂ ਵਾ ਤੇ ਮੇਨ ਇਹ ਆ ਕਿ ਇੱਥੇ ਜ਼ਿਆਦਾ ਰਸ਼ ਵੀ ਨਹੀਂ ਹੁੰਦਾ। ਮਸਕੋਕਾ 'ਚ ਆਪਾਂ ਜਿਹੜੀ ਥੀਮ ਪਾਰਕ 'ਚ ਆਏ ਸੀਗੇ, ਤਕਰੀਬਨ ਅਸੀਂ ਮੈਨੂੰ ਲੱਗਦਾ ਇੱਥੇ 12:30 ਵਜੇ ਪਹੁੰਚ ਗਏ ਸੀਗੇ ਤੇ ਹੁਣ ਵੱਜ ਗਏ ਆ 4। ਗਰਮੀ ਵੀ ਬਹੁਤ ਜ਼ਿਆਦਾ ਸੀ ਅੱਜ ਵਾਲੀ। ਜਿਹੜੀ ਗਰਮੀ ਸੀਗੀ ਨਾ, ਉਹ ਇੰਡੀਆ ਵਾਲੀ ਸੀ, ਜਿਵੇਂ ਚਿਪਚਿਪਾ ਜਿਹਾ ਮੌਸਮ ਹੁੰਦਾ ਵਾ। ਸੋ ਮਸਕੋਕਾ ਦਾ ਟ੍ਰਿਪ ਤਾਂ ਆਪਾਂ ਐਂਡ ਕਰ ਦਿੱਤਾ, ਪਰ ਮਸਕੋਕਾ ਵਰਗੇ ਕੈਨੇਡਾ ਦੇ ਵਿੱਚ ਹੋਰ ਬਹੁਤ ਸਾਰੇ ਛੋਟੇ-ਛੋਟੇ ਸ਼ਹਿਰ ਆ ਜਿੱਥੇ ਹਜੇ ਵੀ ਸ਼ਾਇਦ ਆਪਣੇ punjabi ਘੱਟ ਰਹਿੰਦੇ ਆ ਤੇ ਜਿੱਥੇ ਜੌਬ ਓਪਰਚੁਨਿਟੀਜ਼ ਵੀ ਜੇ ਆਪਾਂ ਦੇਖੀਏ GTA ਨਾਲੋਂ, ਬਰੈਂਪਟਨ, ਟੋਰਾਂਟੋ ਨਾਲੋਂ ਇੱਥੇ ਜ਼ਿਆਦਾ ਹੁੰਦੀਆਂ ਵਾ। ਸੋ ਇਹ ਛੋਟੇ-ਛੋਟੇ ਟਾਊਨਸ ਆ ਜਿੱਥੇ ਹਜੇ ਵੀ ਆਬਾਦੀ ਘੱਟ ਆ, ਜਿੱਥੇ ਜਦੋਂ ਆਪਾਂ ਆਉਂਦੇ ਆ ਤਾਂ ਆਪਾਂ ਨੂੰ ਇੱਕ ਸ਼ਾਂਤ ਮਾਹੌਲ ਮਿਲਦਾ ਵਾ। ਜਿਵੇਂ ਅੱਜ ਅਸੀਂ ਇੱਥੇ ਆਏ ਸੀਗੇ, ਇਸ ਪਾਰਕ ਦੇ ਵਿੱਚ ਵੀ ਸਾਨੂੰ ਬਹੁਤੇ punjabi ਮਤਲਬ ਦਿਖੇ ਹੀ ਨਹੀਂ। ਇੱਕ ਫੈਮਿਲੀ ਸੀਗੀ, ਇੱਕ ਅਸੀਂ ਸੀ, ਇੱਕ ਹੋਰ ਫੈਮਿਲੀ ਸੀਗੀ। ਸੋ ਇਹਨਾਂ ਸਿਟੀਜ਼ ਨੂੰ ਹਜੇ ਲੋਕਾਂ ਨੇ ਘੱਟ explore ਕੀਤਾ ਵਾ। ਹੁਣ ਆਪਾਂ ਗੱਲ ਕਰਦੇ ਆ, ਕਿਉਂਕਿ ਬਹੁਤ ਟਾਈਮ ਹੋ ਗਿਆ ਆਪਾਂ ਤੁਹਾਡੇ ਨਾਲ ਕੋਈ immigration ਦੀ ਅਪਡੇਟ ਵੀ ਸਾਂਝੀ ਨਹੀਂ ਕੀਤੀ ਹੈਗੀ। ਸੋ ਹੁਣ ਆਪਾਂ ਤੁਹਾਡੇ ਨਾਲ ਇੱਕ immigration ਦੀ ਅਪਡੇਟ ਵੀ ਸਾਂਝੀ ਕਰਦੇ ਹਾਂ। ਨਵੀਂ ਗਵਰਨਮੈਂਟ ਬਣੀ ਆ ਤੇ ਜਦੋਂ ਪੁਰਾਣੀ ਗਵਰਨਮੈਂਟ ਨੇ ਰਿਟਾਇਰ ਹੋਣਾ ਸੀਗਾ ਤਾਂ ਉਹਨਾਂ ਨੇ ਸਟੱਡੀ ਵੀਜ਼ੇ ਦੇ ਵਿੱਚ ਬਹੁਤ ਸਾਰੇ ਚੇਂਜਸ ਜਿਹੜੇ ਲਿਆਂਦੇ, ਬਟ ਹੁਣ ਜਿਹੜੀ ਨਵੀਂ ਮਿਨਿਸਟਰ ਆ, immigration ਮਿਨਿਸਟਰ ਬਣੀ ਆ, ਉਹਨੇ ਵੀ ਇਹ ਚੀਜ਼ ਦਾ ਐਲਾਨ ਕੀਤਾ। ਉਹ ਕਹਿੰਦੀ ਕਿ ਕੈਨੇਡਾ ਸਟੂਡੈਂਟਸ ਦੇ ਸਿਰ ਤੇ ਹੀ ਆ, ਮਤਲਬ ਕੈਨੇਡਾ ਇਮੀਗ੍ਰੈਂਟਸ ਦੇ ਸਿਰ ਤੇ ਆ ਤੇ ਇਹਨਾਂ ਨੂੰ ਹੋਰ ਇਮੀਗ੍ਰੈਂਟਸ ਦੀ ਨੀਡ ਹੈਗੀ ਆ, ਕਿਉਂਕਿ ਇਸ ਕੰਟਰੀ ਦੇ ਵਿੱਚ ਇਮੀਗ੍ਰੈਂਟਸ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਤੇ ਉਹਨਾਂ ਨੇ ਆਪਣੇ ਰੀਸੈਂਟ ਸਟੇਟਮੈਂਟ ਦੇ ਵਿੱਚ ਇਹ ਵੀ ਚੀਜ਼ ਕਹੀ ਹੈ ਕਿ ਅਸੀਂ ਸਟੱਡੀ ਵੀਜ਼ੇਸ ਬੰਦ ਨਹੀਂ ਕਰਾਂਗੇ, ਕਿਉਂਕਿ ਰੀਸੈਂਟ ਸਟੱਡੀ ਵੀਜ਼ੇਸ ਦਾ ਕੈਨੇਡਾ ਦੇ ਉੱਤੇ ਬਹੁਤ ਵੱਡਾ ਇੰਪੈਕਟ ਪੈ ਰਿਹਾ, ਕਿਉਂਕਿ ਵੀਜ਼ੇ ਘਟਾਏ ਹੋਏ ਆ, student ਘੱਟ ਆ ਰਹੇ ਆ, ਜਿਹਦੇ ਕਰਕੇ ਕਿ ਸਮਾਲ ਬਿਜ਼ਨਸਿਸ ਦਾ ਰਾਈਟ now survival ਵੀ ਔਖਾ ਵਾ। ਆਪਾਂ ਗੱਲ ਕਰੀਏ ਰੈਂਟ ਮਾਰਕੀਟ ਦੀ, ਤਾਂ ਪਹਿਲਾਂ ਜਿਹੜੇ ਓਨਰ ਹੁੰਦੇ ਸੀਗੇ ਨਾ, ਉਹ ਮੂੰਹ ਮੰਗਿਆ ਕਿਰਾਇਆ ਮੰਗਦੇ ਹੁੰਦੇ ਸੀਗੇ, ਪਰ ਹੁਣ ਓਨਰ ਜਿਹੜੇ ਆ ਉਹ ਟੈਨੈਂਟਸ ਨੂੰ ਕਹਿੰਦੇ ਆ ਵੀ ਅਸੀਂ 100-200 ਘਟਾ ਦਿੰਦੇ ਆ ਤੇ ਤੁਸੀਂ ਇੱਥੇ ਟਿਕ ਆਵੋ। ਸੋ ਕਰੰਟ ਸਿਨੈਰੀਓ ਐਵੇਂ ਦਾ ਚੱਲ ਰਿਹਾ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਸਟੱਡੀ ਵੀਜ਼ੇਸ ਫੇਰ ਓਪਨ ਹੋਣ, ਫਿਰ ਸਟੂਡੈਂਟਸ ਆਉਣ। ਪਰ ਜਦੋਂ ਵੀ ਤੁਸੀਂ ਆਉਣਾ ਵਾ, ਹੁਣ ਤੁਸੀਂ ਪ੍ਰਿਪੇਅਰ ਹੋ ਕੇ ਆਉਣਾ ਵਾ। ਸੋ ਪ੍ਰਿਪੇਅਰ ਤੁਸੀਂ ਕਿਵੇਂ ਹੋਣਾ? ਇੱਕ ਤਾਂ ਵਧੀਆ ਸਕਿੱਲ ਸਿੱਖ ਕੇ ਆਉਣੀ ਆ, ਇੱਕ ਤੁਹਾਨੂੰ ਪਤਾ ਹੀ ਹੈ ਕਿ ਇੱਥੋਂ ਦੀ ਗਵਰਨਮੈਂਟ ਫਰੈਂਚ ਨੂੰ ਪ੍ਰਮੋਟ ਕਰ ਰਹੀ ਹੈ, ਤੁਸੀਂ ਫਰੈਂਚ ਵੀ ਸਿੱਖ ਕੇ ਆਉਣੀ ਆ। ਉਹਦਾ ਰੀਜ਼ਨ ਇਹ ਆ ਇੰਡੀਆ ਤੋਂ ਸਿੱਖਣ ਦਾ, ਕਿਉਂਕਿ ਇੰਡੀਆ ਦੇ ਵਿੱਚ ਤੁਹਾਡੇ ਕੋਲ ਟਾਈਮ ਹੁੰਦਾ ਵਾ, ਤੁਹਾਨੂੰ ਤੁਸੀਂ ਆਪਣੇ ਘਰੇ ਰਹਿੰਦੇ ਹੁੰਦੇ ਹੋ, ਤੁਹਾਨੂੰ ਕੋਈ ਕੰਮ ਕਰਨ ਦੀ ਟੈਨਸ਼ਨ ਨਹੀਂ ਹੁੰਦੀ, ਖਾਣਾ ਪਾਣੀ ਤੁਹਾਨੂੰ ਘਰ ਦਾ ਮਿਲ ਜਾਂਦਾ, ਤੁਹਾਡੇ ਤੇ ਹੋਰ ਸਟ੍ਰੈਸ ਨਹੀਂ ਹੁੰਦੀਆਂ। ਸੋ ਟਾਈਮ ਨੂੰ ਤੁਸੀਂ ਜਿਹੜਾ ਵਾ ਇਨਵੈਸਟ ਕਰ ਸਕਦੇ ਹੁੰਦੇ ਹੋ। ਸੋ ਆਪਣੀ ਫਰੈਂਚ ਵੀ ਸਿੱਖ ਕੇ ਆਵੋ ਤਾਂ ਕਿ ਇੱਥੇ ਆ ਕੇ ਤੁਹਾਨੂੰ ਔਖਾ ਨਾ ਹੋਵੇ, ਪ੍ਰੋਪਰ ਸਕਿੱਲਸ ਲੈ ਕੇ ਇਸ ਕੰਟਰੀ ਦੇ ਵਿੱਚ ਆਵੋ। ਸੋ ਉਮੀਦ ਤਾਂ ਹੈਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਵੇਂ ਰੂਲਸ ਆਉਣਗੇ ਜਿਹਦੇ ਨਾਲ ਵੀਜ਼ਾ ਵੀ ਓਪਨ ਹੋਣਗੇ। ਸੋ ਜਿਵੇਂ ਇਹੀ ਕੋਈ ਨਵੀਂ ਅਪਡੇਟ ਆਈ, ਆਪਾਂ ਆਪਣੇ ਚੈਨਲ ਤੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਰਾਈਟ now ਤੁਸੀਂ ਸਾਨੂੰ instagram ਤੇ ਫੋਲੋ ਕਰ ਲਵੋ, ਸਾਡਾ instagram page ਹੈਗਾ ਵਾ ਸਿੱਧੂ ਕਪਲ ਪੇਜ। ਇੱਥੇ ਹੀ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।